ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੇ ਵੱਡੇ ਫਰਜ਼ੰਦ, ਮਹਾਨ ਤਪਸਵੀ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਜਿਨ੍ਹਾਂ ਦਾ 530ਵਾਂ ਆਗਮਨ ਪੁਰਬ ਸੰਗਤ ਜੀ 12 ਸਤੰਬਰ ਨੂੰ ਪੂਰੇ ਵਿਸ਼ਵ 'ਚ ਮਨਾਇਆ ਜਾ ਰਿਹਾ ਹੈ। ਸੋ ਆਪਣੇ ਮਾਂਡੀ ਸਾਹਿਬ 12 ਤਰੀਕ ਨੂੰ ਸਵੇਰੇ ਇਹ ਸਮਾਗਮ ਹੋਣਾ ਹੈ। ਆਪ ਜੀਆਂ ਦੇ ਚਰਨਾਂ 'ਚ ਬੇਨਤੀ ਹੈ, ਜਿੱਦਣ ਬਾਬਾ ਜੀ ਦਾ ਭਾਦਰੋਂ ਸੁਦੀ ਨੌਵੀਂ ਦਾ ਬਾਬਾ ਸ਼੍ਰੀ ਚੰਦ ਜੀ ਦਾ ਆਗਮਨ ਪੁਰਬ ਹੈ, 1551 ਈਸਵੀ ਦੇ ਵਿੱਚ ਹੋਇਆ। ਸੋ ਸੰਗਤ ਜੀ, 12 ਨੂੰ ਆਪਣਾ ਇੱਥੇ ਸਮਾਗਮ ਹੈ ਅਤੇ 13 ਨੂੰ ਅਖਾੜਾ ਸਾਹਿਬ ਦੀ ਜੋ ਆਪਣਾ ਗੁਰਦੁਆਰਾ ਉਦਾਸੀਨ ਬ੍ਰਹਮ ਅਖਾੜਾ ਸਾਹਿਬ ਮਾਂਡੀ ਹੈ, ਇਹ ਸਥਾਨ ਹੈ। 13 ਸਤੰਬਰ ਨੂੰ ਇਸ ਅਸਥਾਨ ਦੀ ਸਥਾਪਨਾ ਦਿਵਸ ਹੈ, ਜਿਹਨੂੰ ਇਸ ਅਸਥਾਨ ਦੀ ਨੀਂਹ ਅਕਾਲ ਪੁਰਖ ਦੀ ਕਿਰਪਾ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀਆਂ, ਕਲਗੀਧਰ ਪਾਤਸ਼ਾਹ ਦੀਆਂ, ਸ਼ਹੀਦਾਂ ਦੀਆਂ ਅਸੀਸਾਂ ਨਾਲ, ਬਾਬਾ ਸ਼੍ਰੀ ਚੰਦ ਸਾਹਿਬ ਦੇ ਪਿਆਰ ਦੇ ਅਸ਼ੀਰਵਾਦ ਨਾਲ 13 ਸਤੰਬਰ 1999 ਨੂੰ ਇਸ ਅਸਥਾਨ ਦਾ ਨੀਂਹ ਪੱਥਰ ਰੱਖਿਆ ਗਿਆ। ਤੋ 13 ਤਰੀਕ ਨੂੰ, 13 ਸਤੰਬਰ ਨੂੰ ਇਸ ਅਸਥਾਨ ਦਾ ਸੰਗਤ ਜੀ ਸਥਾਪਨਾ ਦਿਵਸ ਹੈ। ਉਦਣ ਵੀ।